ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਦੇ ਵਿੱਚ ਮੌਜੂਦ ਹਾਂ। ਸੋ ਇਸ ਪਿੰਡ ਦੇ ਵਿੱਚੋਂ ਕਿਸ ਪਿੰਡ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਕਿ ਕੋਰੀਡੋਰ ਦੇ ਲਾਗੋਂ ਰਾਵੀ ਦਰਿਆ ਦਾ ਜਿਹੜਾ ਕਿ ਧੂਸੀ ਬੰਨ੍ਹ ਟੁੱਟਣ ਦੇ ਨਾਲ ਕਾਫੀ ਜਿਹੜੇ ਪਿੰਡ ਜਿਹੜੇ ਨੁਕਸਾਨਦਾਇਕ ਹੋ ਗਏ ਨੇ। ਸੋ ਸਾਡੇ ਨਾਲ ਇਸ ਪਿੰਡ ਦੇ ਕੁਝ ਨੌਜਵਾਨ ਨੇ, ਇਹਨਾਂ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਛੋਟਾ ਵੀਰ ਮਲੂਕ ਸਿੰਘ ਭਾਗੋਵਾਲੀਆ। ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਜੋ ਗਲਫ ਦੇ ਵਿੱਚ ਅਸੀਂ ਸੇਵਾ ਨਿਭਾਉਂਦੇ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਫਸ ਜਾਂਦੀਆਂ, ਅਸੀਂ ਦੋ ਸੌ ਤੋਂ ਉੱਪਰ ਛਡਾ ਕੇ ਲੈ ਕੇ ਆਏ ਹਾਂ। ਅੱਜ ਡੇਰੇ ਹਲਕੇ ਦੇ ਵਿੱਚ ਜੋ ਪਾਣੀ ਆ ਚੁੱਕਾ ਤੇ ਸਾਨੂੰ ਫੋਨ ਕਾਫੀ ਆ ਰਹੇ ਤੇ ਸਾਨੂੰ ਪਾਣੀ ਨਹੀਂ ਪਹੁੰਚ ਰਿਹਾ, ਰਸਤਾ ਨਹੀਂ ਸਾਡੇ ਤੱਕ ਪਹੁੰਚ ਰਹੀਆਂ, ਤੇ ਅੱਜ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਭਰਾ ਭਾਗੋਵਾਲ ਦੇ ਨੇ ਜਿਹੜੀਆਂ ਉੱਥੇ ਸੇਵਾ ਨਿਭਾਉਣ ਜਾ ਰਹੇ ਜੀ।
ਕਿਹੜੀ ਕਿਹੜੀ ਰਸਦ ਜਿਹੜੀ ਤੁਹਾਡੇ ਵੱਲੋਂ ਜਿਹੜੀ ਉੱਥੇ ਕਰੀ ਜਾਂਦੀ?
ਅਸੀਂ ਸੁੱਕੀਆਂ ਰਸਤਾਂ, ਬਿਸਕੁਟ, ਪਾਣੀ ਤੇ ਬ੍ਰੈਡ ਵਗੈਰਾ, ਚਿਪਸ ਵਗੈਰਾ, ਭੁਜੀਆ ਵਗੈਰਾ ਲੈ ਕੇ ਜਾ ਰਹੇ ਹਾਂ। ਕੱਲ ਨੂੰ ਜਿਹੜਾ ਸਾਡਾ ਪਿੰਡ ਭਾਗੋਵਾਲ ਤੋਂ ਲੰਗਰ ਬਣ ਕੇ ਵੀ ਉੱਥੇ ਜਾ ਰਿਹਾ ਜੀ ਡੇਰੇ ਹਲਕੇ ਦੇ ਵਿੱਚ।
ਇਸ ਤੋਂ ਪਹਿਲਾਂ ਜਿਹੜੀਆਂ ਤੁਸੀਂ ਹੋਰ ਕਿੱਥੇ ਕਿੱਥੇ ਜਿਹੜੀਆਂ ਹੈਗੀਆਂ ਜਿਹੜੀਆਂ ਸੇਵਾਵਾਂ ਤੁਸੀਂ ਨਿਭਾ ਚੁੱਕੇ ਹੋ?
ਅਸੀਂ ਜ਼ਿਆਦਾ ਸੇਵਾ ਜਿਹੜੀਆਂ ਜੀ ਬਾਹਰ ਦੇ ਦੇਸ਼ਾਂ ਦੇ ਵਿੱਚੋਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਫਸ ਜਾਂਦੀਆਂ ਵਾ ਤੇ ਜਾਂ ਕਿਸੇ ਦੀ ਡੈੱਡ ਬੋਡੀਆਂ ਲੈ ਕੇ ਆਉਣੀਆਂ ਹੁੰਦੀਆਂ ਵਾ, ਤੇ ਉਹ ਅਸੀਂ ਲੈ ਕੇ ਆ ਚੁੱਕੇ ਆ। ਤੇ ਪਹਿਲਾਂ ਵੀ ਅਸੀਂ ਜਿਹੜੇ ਪੰਜਾਹ ਭੈਣਾਂ ਦੇ ਵਿਆਹ ਕਰ ਚੁੱਕੇ ਆ। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਪੰਦਰਾਂ ਧੀਆਂ ਦੇ ਆਨੰਦ ਕਾਰਜ ਕਰਨ ਜਾ ਰਹੇ ਆ।
ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ ਵੀ ਜਿਹੜੇ ਇਦਾਂ ਦੇ ਜਿਹੜੇ ਕਾਰਜ ਕਰਨੇ ਚਾਹੀਦੇ?
ਅਸੀਂ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਜਦੋਂ ਕਿਸੇ ਤੇ ਇਹੋ ਜਿਹੀ ਘੜੀ ਆਉਂਦੀ ਆ ਤੇ ਅਸੀਂ ਇੱਕ ਮੁੱਠ ਹੋ ਕੇ ਇਹਨਾਂ ਦਾ ਸਹਾਰਾ ਬਣੀਏ। ਸਾਡੀਆਂ ਸਰਕਾਰਾਂ ਨੇ ਕਮੀਆਂ ਇਸ ਵੱਲ ਨਹੀਂ ਧਿਆਨ ਦੇ ਰਹੀਆਂ। ਇਹ ਸੰਗਤ ਜਿਹੜੀ ਆ ਇਹਨਾਂ ਦਾ ਦੁਖੀਆਂ ਦਾ ਸਹਾਰਾ ਬਣ ਰਹੀ ਆ। ਇਹ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ ਸੰਗਤ ਤੇ, ਤੇ ਅੱਜ ਸੇਵਾ ਲੈ ਰਹੇ ਨੇ ਜੀ।
ਕੀ ਲੱਗਦਾ ਜਦੋਂ ਵੀ ਇਦਾਂ ਦੀ ਕਿਤੇ ਹੜ੍ਹ ਪ੍ਰਭਾਵਿਤ ਜਾਂ ਕਿਤੇ ਇਦਾਂ ਦੀ ਕੁਦਰਤੀ ਆਫਤਾਂ ਆਉਂਦੀਆਂ ਨੇ, ਸਿੱਖ ਜਿਹੜੀਆਂ ਰੈਜੀਮੈਂਟ ਹੈ ਸਾਰੀ ਉਹ ਉੱਭਰ ਕੇ ਜਿਹੜੀ ਸੇਵਾਵਾਂ ਚ ਆਉਂਦੀ ਹੈ?
ਇਹ ਜੀ ਗੁਰੂ ਦਾ ਲੰਗਰ ਲੱਗਾ ਬਾਬੇ ਨਾਨਕ ਦਾ ਵੀਹ ਰੁਪਈਆਂ ਦਾ ਤੇ ਅਜੇ ਸੇਵਾ ਹੋ ਰਹੀਆਂ ਵਾ। ਪਤਾ ਇਹ ਕੰਮ ਜਿਹੜੇ ਆ ਸਰਕਾਰਾਂ ਦੇ ਆ, ਪਤਾ ਸਰਕਾਰਾਂ ਸਾਡੀਆਂ ਨਕਮੀਆਂ ਵਾ, ਇਸ ਵੱਲ ਧਿਆਨ ਨਹੀਂ ਦੇ ਰਹੀਆਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਤੇ ਅੱਜ ਜਿਹੜੀ ਇਹ ਡੇਰੇ ਹਲਕੇ 'ਚ ਪਾਣੀ ਜਾਂ ਪੱਟੀ ਏਰੀਆ ਦੇ ਵਿੱਚ ਪਾਣੀ ਆ, ਜਿਹੜੇ ਜਿਹੜੇ ਏਰੀਆ ਪੈਂਦੇ ਨੇ, ਤੇ ਵੱਧ ਤੋਂ ਵੱਧ ਆਪਣੀ ਆਣ ਕੇ ਸੇਵਾ ਨਿਭਾਓ ਤੇ ਆਣ ਕੇ ਜਿਹੜੇ ਦੁਖੀ ਭਰਾਵਾਂ ਦੇ ਸਹਾਰੇ ਬਣੋ ਜੀ।
ਉਹ ਇਹ ਸਨ ਨੌਜਵਾਨ ਵੀਰ ਸਿੰਘ, ਜੋ ਕਿ ਜ- ਹਰ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜੀਆਂ ਆਪਣੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇ। ਹੋਰ ਵੀ ਕਈ ਜਿਹੜੀ ਬਾਹਰ ਦੀਆਂ ਭੈਣਾਂ ਜਿਹੜੀਆਂ ਫਸੀਆਂ ਨੇ, ਉਹਨਾਂ ਨੂੰ ਵੀ ਜਿਹੜੀਆਂ ਕਈ ਮੁਸ਼ਕਲਾਂ ਜਿਹੜੀਆਂ ਬਾਹਰ ਆਉਂਦੀਆਂ ਨੇ, ਉਹਨਾਂ ਤੇ ਵੀ ਜਿਹੜੀ ਆ ਇਹ ਸੇਵਾਵਾਂ ਜਿਹੜੀਆਂ ਨਿਭਾਉਂਦੇ ਨੇ। ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।